ਸਰਪੰਚ ਸਾਹਿਬ ਇੱਕ ਤੁਹਾਡੇ ਪਿੰਡ ਦਾ ਇੱਕ ਮਸਲਾ ਤੁਹਾਡੇ ਤੱਕ ਆਇਆ ਔਰ ਤੁਹਾਡੇ ਤੋਂ ਬਾਅਦ ਮਾਮਲਾ ਚੌਂਕੀ ਤੱਕ ਪਹੁੰਚ ਗਿਆ ਹੈਗਾ ਕਿਵੇਂ ਨਪਟਾਇਆ ਤੁਸੀਂ ਜੇ ਮਤਲਬ ਅਤੇ ਕੀ ਮਤਲਬ ਕਿਵੇਂ ਦੇਖਦੇ ਹੋ ਤੁਸੀਂ ਇਹ ਜੜੀਆਂ ਮਾਤਾ ਰਾਣੀ ਦੀ ਜਿਹੜੀ ਜਗ੍ਹਾ ਹੈਗੀ ਹੈ ਜਿਹੜੀ ਉਹਦੇ ਨਾਲ ਛੇੜਛਾੜ ਹੋਈ ਪਹਿਲਾਂ ਸਰਪੰਚ ਸਾਹਿਬ ਦਾ ਤੁਹਾਡਾ ਐਂ ਦਾ ਧੰਨਵਾਦ ਜੀ ਇਹ ਜਿਹੜਾ ਇਹ ਇੱਕ ਮਸਲਾ 4 ਮਹੀਨੇ ਪਹਿਲਾਂ ਵੀ ਭਖਿਆ ਸੀ ਇਹ ਪਿੰਡ ਦੇ ਗਰੰਤੀ ਸਿੰਘ ਵੱਲੋਂ ਮਾਤਾ ਰਾਣੀਆਂ ਜੋ ਗੁਰਦੁਆਰੇ ਨਾਲ ਮਾਤਾ ਰਾਣੀਆਂ ਦੀ ਜਗ੍ਹਾ 'ਚ ਹੀ ਪਈਆਂ ਸੀ ਉਹਨਾਂ ਨੂੰ ਤੋੜਿਆ ਗਿਆ ਸੀ ਉਦੋਂ ਵੀ ਕੰਪਲੇਂਟ ਹੋਈ ਸੀ ਚਲੋ ਉਦੋਂ ਪਿੰਡ ਦੇ ਲੋਕਾਂ ਦੇ ਕਹਿਣ ਤੇ ਅਸੀਂ ਕੋਈ ਕਾਰਵਾਈ ਨਹੀਂ ਕੀਤੀ ਤੇ ਇਹ ਹਰਕਤ ਦੁਬਾਰਾ ਕੱਲ ਫੇਰ ਕੀਤੀ ਗਈ ਜੀ ਤੇ ਹੁਣ ਪੂਰਾ ਪਿੰਡ ਤੁਸੀਂ ਦੇਖ ਰਹੇ ਹੋ ਕੁਝ ਅੰਦਰ ਨੇ ਚੌਂਕੀ ਦੇ ਤੇ ਇੱਥੇ ਨੇ ਤੇ ਪੂਰੇ ਪਿੰਡ 'ਚ ਇਸ ਚੀਜ਼ ਦਾ ਰੋਸ ਹੈ ਕਿ ਬਾਬਾ ਜੀ ਨੂੰ ਇੱਥੋਂ ਪਿੰਡ ਤੋਂ ਭੇਜਿਆ ਜਾਵੇ ਇਹ ਪਿੰਡ ਦਾ ਗੁਰਦੁਆਰਾ ਪਿੰਡ ਚੂੜ ਪ੍ਰਜਟਾਂ ਦਾ ਹੈ ਸ਼ੁਰੂ ਤੋਂ ਹੀ ਤੇ ਪਿੰਡ ਦੇ ਨਗਰ ਨੇ ਹਰ ਇੱਕ ਨੇ ਛੋਟੇ ਤੋਂ ਛੋਟੇ ਨੇ ਵੱਡੇ ਤੋਂ ਵੱਡੇ ਨੇ ਤਿਲ ਪੁਲ ਜੋ ਵੀ ਹੈਗਾ ਸੀ ਆਪਣੀ ਸ਼ਰਦਾ ਨਾਲ ਸੇਵਾ ਕਰ ਕਰਕੇ ਉੱਥੇ ਬਣਾਇਆ ਸੀ ਇਹ ਤੇ ਬਾਬਾ ਜੀ ਜਿੰਨਾ ਟਾਈਮ ਸੇਵਾ ਕਰ ਲਈ ਸੀ ਉਹਨਾਂ ਨੂੰ ਕਹਿ ਰਹੇ ਆ ਤੁਹਾਡਾ ਧੰਨਵਾਦ ਤੁਸੀਂ ਜਾਓ ਜੀ ਸਾਡੇ ਪਿੰਡ ਦਾ ਮਾਹੌਲ ਨਾ ਖਰਾਬ ਕਰੋ ਤੇ ਸਹੂਣ ਜੋ ਇੱਥੇ ਚੌਂਕੀ ਚੋਇਆ ਤੇ ਇਹੀ ਗੱਲ ਸਹਿਮਤ ਹੋਈ ਆ ਕਿ ਬਾਬਾ ਜੀ ਆਪਣਾ ਅੱਜ ਤੋਂ ਬਾਅਦ ਇੱਥੋਂ ਚੱਲੇ ਨੇ ਆਪਣਾ ਸਮਾਨ ਵਗੈਰਾ ਲੈ ਕੇ ਜੋ ਹੈਗਾ ਤੇ ਉਹਨਾਂ ਦਾ ਹੁਣ ਉਹਨਾਂ ਨੇ ਲਿਖ ਕੇ ਵੀ ਰਿਟਨ ਚ ਇਹ ਦਿੱਤਾ ਕਿ ਮੇਰਾ ਗੁਰਦੁਆਰੇ ਨਾਲ ਕੋਈ ਤਾਲੁਕਾਤ ਨਹੀਂ ਪਿੰਡ ਚੋੜ ਪਰ ਜੱਟਾਂ ਦੇ ਨਾਲ ਇਹ ਪਿੰਡ ਦਾ ਗੁਰਦੁਆਰਾ ਹੁਣ ਪਿੰਡ ਵਾਸੀ ਜੋ ਵੀ ਜ ਅਸੀਂ ਵੀ ਇਸ ਚੀਜ਼ ਤੇ ਸ਼ਬਦਾਂ ਦਾ ਧੰਨਵਾਦ ਕਰਦੇ ਆ ਕਿ ਇਹ ਇਹਨੂੰ ਮਤਲਬ ਕੋਈ ਧਾਰਮਿਕ ਮੁੱਦਾ ਬਣਨ ਤੋਂ ਰੋਕਿਆ ਗਿਆ ਪੁਲਿਸ ਪ੍ਰਸ਼ਾਸਨ ਦਾ ਧੰਨਵਾਦ ਕਰਦੇ ਆ ਜਿਹੜਾ ਉਹਨਾਂ ਨੇ ਇਸ ਚੀਜ਼ ਨੂੰ ਆਪਣੇ ਛੋਟੇ ਲੈਵਲ ਤੇ ਹੀ ਖਤਮ ਕਰਤਾ ਜੀ ਜਿਹੜੀ ਉੱਥੇ ਮਤਲਬ ਗਰੰਤੀ ਸਿੰਘ ਵੱਲੋਂ ਜਿਹੜੀ ਇਹ ਪੰਨ ਤੋੜ ਕੀਤੀ ਗਈ ਹੈਗੀ ਹੈ ਉਹਦੇ ਉੱਤੇ ਤੁਸੀਂ ਕਾਰਵਾਈ ਕਰਦੇ ਆ ਉਹਦੇ ਤੇ ਬਸ ਜੀ ਹੁਣ ਇਹ ਤਾਂ ਆਪਣਾ ਉਹ ਚਲੇ ਗਏ ਤੇ ਪਿੰਡ ਦੀ ਇਸੇ ਕਿਸ ਚੀਜ਼ ਤੇ ਸਹਿਮਤੀ ਹੋਈ ਆ ਕਿ ਜੇ ਬਾਬਾ ਜੀ ਇੱਥੋਂ ਜਾ ਰਹੇ ਨੇ ਤਾਂ ਜੇ ਤੋਂ ਹੈ ਜੀ ਕੋਈ ਘਟਨਾ ਨਹੀਂ ਹੋਊਗੀ ਤੇ ਅਸੀਂ ਉੱਥੇ ਉਹਨਾਂ ਦੀ ਪਾਠ ਪੂਜਾ ਕਰਾ ਕੇ ਦੁਬਾਰਾ ਉਹਨਾਂ ਦੇ ਜੋ ਹੈਗੇ ਜੀ ਆਸਥਾਨ ਉਸੇ ਤਰ੍ਹਾਂ ਉਹਨਾਂ ਨੂੰ ਉੱਥੇ ਆਪਣਾ ਦੁਬਾਰਾ ਤੋਂ ਬਣਾਵਾਂਗੇ ਤੇ ਬਾਬਾ ਜੀ ਦੇ ਜਾਣ ਕਰਕੇ ਹੁਣ ਪਿੰਡ ਨੇ ਸਹਿਮਤੀ ਕੀਤੀ ਹੈ ਕਿ ਇਹ ਬਾਬਾ ਚਲਾ ਜਾਊਗਾ ਤਾਂ ਆਪਾਂ ਨੂੰ ਅੱਗੇ ਤੋਂ ਇਹ ਜੀ ਘਟਨਾ ਨਹੀਂ ਹੋਊਗੀ ਤੇ ਆਪਾਂ ਕਾਰਵਾਈ ਕਰਨ ਦੇ ਉਦੋਂ ਤੇ ਮਾਫੀ ਦੇ ਚੁੱਕੇ ਬਾਬਾ ਜੀ ਨੂੰ ਗ੍ਰੰਤੀ ਸਿੰਘ ਬਦਲਿਆ ਗਿਆ ਕਹਿੰਦੇ ਹਾਂ ਉਹ ਗ੍ਰੰਤੀ ਸਿੰਘ ਬਦਲਿਆ ਗਿਆ ਤੇ ਪਿੰਡ ਨੇ ਉਹਨਾਂ ਨੂੰ ਮਾਫੀ ਕਰਤਾ ਇਸ ਚੀਜ਼ ਤੇ ਕਿ ਜੇ ਉਹ ਜਾ ਰਹੇ ਨੇ ਤਾਂ ਸਾਨੂੰ ਇਸ ਚੀਜ਼ ਤੇ ਸਹਿਮਤੀ ਹੈ ਤੇ ਅਸੀਂ ਉਹਨਾਂ ਨੂੰ ਦੁਬਾਰਾ ਹੁਣ ਉਹਨਾਂ ਦਾ ਪਾਠ ਪੂਜਾ ਕਰਾ ਕੇ ਮਾਤਾ ਰਾਨੀਆਂ ਨੂੰ ਦੁਬਾਰਾ ਉਹਨਾਂ ਦੇ ਸਥਾਨਾਂ ਨੂੰ ਉਮੇ ਦਾ ਉਮੀ ਬਣਵਾਵਾਗੇ ਜੀ ਮੈਂ ਚੂੜ ਪਰ ਪਿੰਡ ਦੀ ਸਰਪੰਚ ਮਨਜਿੰਦਰ ਕੌਰ ਹਾਂ ਜੀ ਸਾਡੇ ਪਿੰਡ ਜੀ ਪਹਿਲਾਂ ਹੀ ਬਾਬਾ ਜੀ ਨੇ ਸਾਡੀ ਮੰਦਾਨ ਵਾਲੀ ਮਾਤਾ ਰਾਣੀ ਪੱਟੀਆਂ ਸੀ ਅਸੀਂ ਚਲੋ ਉਹਨਾਂ ਨੂੰ ਮਾਫ ਕਰਕੇ ਕੋਈ ਨਾ ਪਿੰਡ ਦੇ ਸਹਿਮਤੀ ਨਾਲ ਫੈਸਲਾ ਕੀਤਾ ਪਰ ਕੱਲ ਦੁਬਾਰਾ ਫਿਰ ਬਾਬਾ ਜੀ ਨੇ ਫਿਰ ਇਹ ਦੁਬਾਰਾ ਮਤਲਬ ਹਰਕਤ ਕੀਤੀ ਹੈ ਪਰ ਅੱਜ ਪ੍ਰਸ਼ਾਸਨ ਨੇ ਤੇ ਮੇਰੇ ਸਾਰੇ ਪਿੰਡ ਨੇ ਮੇਰਾ ਸਾਥ ਦਿੱਤਾ ਹੈ ਤੇ ਸਾਨੂੰ ਸਾਡੀਆਂ ਮਾਤਾ ਰਾਣੀਆ ਦਾ ਇਨਸਾਫ ਮਿਲੇ ਜੋ ਬਾਬਾ ਜੀ ਨੇ ਕਰਤੂਤ ਕੀਤੀ ਹੈ ਤੇ ਜੋ ਬਾਬਾ ਜੀ ਨਾਲ ਜੋ ਮਤਲਬ ਸਜ਼ਾ ਮਿਲੀ ਹੈ ਪ੍ਰਸ਼ਾਸਨ ਨੇ ਸਾਡਾ ਸਾਥ ਦਿੱਤਾ ਹੈ ਤੇ ਬਾਬਾ ਜੀ ਨੂੰ ਮਤਲਬ ਗੁਰਦੁਆਰੇ ਚੋ ਬਾਹਰ ਭੇਜਿਆ ਗਿਆ ਤੇ ਸਾਾਨੂੰ ਸਾਡਾ ਗੁਰਦੁਆਰਾ ਸਾਡੇ ਪਿੰਡ ਨੂੰ ਸੰਭਾਇਆ ਗਿਆ ਤਾਂ ਕਿ ਅਸੀਂ ਪਿੰਡ ਦੇ ਸਾਰੇ ਗੁਰੂ ਘਰ ਵਿੱਚ ਜਾ ਸਕੀ ਜੋ ਮਤਲਬ ਬਾਬਾ ਜੀ ਪਹਿਲਾਂ ਸਾਨੂੰ ਨਹੀਂ ਜਾਣ ਦਿੰਦੇ ਸੀ ਧੰਨਵਾਦ ਜੀ ਕਬ ਜੀ ਸਾਡੇ ਮਾਤਾ ਰਾਣੀਆਂ ਪੰਨ ਦੇਤੀਆਂ ਤੋੜ ਪੰਨ ਦਿੱਤੀਆਂ ਕਿ ਸਾਡਾ ਬਹੁਤ ਮਨ ਦੁਖੀ ਹੋਇਆ ਇਹ ਸਰਪੰਚ ਕੋਲੇ ਗਏ ਅਸੀਂ ਵੀ ਸਾਡਾ ਇਹ ਕੰਮ ਫੇਰ ਬਾਬਾ ਜੀ ਨੇ ਖਰਾਬ ਕਰ ਦਿੱਤਾ ਵੀ ਉਹਨੇ ਫੇਰ ਕੱਟ ਕਰਕੇ ਤੇ ਉਹ ਬਾਬਾ ਜੀ ਨੂੰ ਕਹੋ ਕਰਿਆ ਉਸਦਾ ਹੀ ਹੋ ਕਰਿਆ ਦਰਖਾਸਤ ਦਿੱਤੀ ਉਸ ਪੰਛੀ ਇੱਥੇ ਤੇ ਫੇਰ ਬਾਬਾ ਜੀ ਨੇ ਮਾਫੀ ਮੰਗਣਾ ਚਾਹੁੰਦਾ ਸੀ ਚੱਲ ਜੀ ਬਾਬਾ ਜੀ ਧੰਨਵਾਦ ਜੀ ਇੱਕ ਮਿੰਟ ਹਾ ਜੀ ਬਾਗਰੂ ਜੀ ਅੱਜ ਇੱਥੇ ਤੁਸੀਂ ਨਵਾਂ گاؤں ਚੌਂਕੀ ਦੇ ਵਿੱਚ ਇਕੱਠੇ ਹੋਏ ਹੋ ਤੁਹਾਡੇ ਪਿੰਡ ਦਾ ਇੱਕ ਮਸਲਾ ਹੈਗਾ ਕਿ ਮੈਦਾਨ ਵਾਲੀ ਮਾਤਾ ਦਾ ਉਹ ਮਸਲਾ ਕਿੱਥੇ ਤੱਕ ਪਹੁੰਚਿਆ ਜੀ ਹੁਣ ਕੀ ਬਣਿਆ ਜੀ ਉਹਦੇ ਬਾਰੇ ਤੁਸੀਂ ਕੀ ਕਹੋਗੇ ਪਹਿਲਾਂ ਤਾਂ ਜੀ ਸਾਰੇ ਸੰਗਤ ਨੂੰ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੇ ਪਤੇ ਇੱਥੇ ਜੀ ਸਾਡੇ ਗੁਰਦੁਆਰਾ ਸਾਹਿਬ ਹੈਗਾ ਅਸੀਂ ਪਿੰਡਦਿਆਂ ਨੇ ਗੁਰਦੁਆਰਾ ਸਾਹਿਬ ਬਣਾਇਆ ਸੀ ਪਰ ਇੱਥੇ ਇੱਕ ਮਨਜੀਤ ਸਿੰਘ ਨੌਰਾ ਬੰਦਾ ਬਠੇ ਬਠਾਇਆ ਸੀਗਾ ਗ੍ਰੰਤੀ ਤੌਰ ਤੇ ਤੇ ਉਹਨੇ ਗੁਰਦੁਆਰੇ ਨੂੰ ਇੱਕ ਇਸਵਾਰ ਆਸਰਾਮ ਦਾ ਰੂਪ ਦੇਦਾ ਸੀਗਾ ਵੀ ਇਹ ਸਾਡਾ ਡੇਰਾ ਹੈ ਇਹ ਬਹੁਤ 25 ਸਾਲ ਤੋਂ ਬਹੁਤ ਬਦੀ ਕਿਆਂ ਕਰਦਾ ਆ ਰਿਹਾ ਸੀਗਾ ਗਲਤ ਮਲਤ ਬੋਲਦਾ ਦੀ ਕਿਸੇ ਨੂੰ ਮਾਰਾ ਸਰੂਪ ਇਹ ਦਿੰਦਾ ਸੀਗਾ ਤੇ ਲਾਉਸਮੈਂਟ ਨਹੀਂ ਕਿਸੇ ਦੀ ਕਰਕੇ ਦਿੰਦਾ ਦੀ ਲੜਾਈਆਂ ਝਗੜੇ ਪਵਾਉਂਦਾ ਦੀ ਪਿੰਡ ਦੇ ਵਿੱਚ ਪਾਰਟੀ ਬਾਹਰਲੇ ਬੰਦੇ ਬੁਲਾ ਕੇ ਪਾਰਟੀ ਬਣਾਉਂਦਾ ਸੀਗਾ ਇਸ ਦੇ ਨਾਲ ਲੱਗਦੀਆਂ ਗੁਰਦੁਆਰਾ ਸਾਹਿਬ ਦੇ ਨਾਲ ਲੱਗਦੇ ਇੱਕ ਮਾਤਾ ਰਾਣੀਆਂ ਉਹ ਸਦੀਆਂ ਪੁਰਾਣੀਆਂ ਨੇ ਅੱਜ ਦੀਆਂ ਨਹੀਂ ਹੈਗੀਆਂ ਜਿਵੇਂ ਆਪਿੰਡਾ ਚ ਹੁੰਦੀਆਂ ਉਹਨੇ ਕੰਦ ਢਾ ਕੇ ਮਾਤਾ ਰਾਣੀਆਂ ਢਾਤੀਆਂ ਅੱਜ ਤੋਂ 3-4 ਮਹੀਨੇ ਪਹਿਲਾਂ ਉਹ ਮਾਤਾ ਰਾਣੀਆਂ ਢਾਦਿਆ ਸੀ ਗਿਆ ਤੇ ਰੌਲਾ ਰੱਪਾ ਪਿਆ ਤੇ ਪ੍ਰਸ਼ਾਸਨ ਦੇ ਵਿੱਚ ਅਸੀਂ ਰਪੋਰਟ ਦਰਜ ਕਰਾਈ ਪੁਲਿਸ ਦੇ ਵਿੱਚ ਆ ਕੇ ਇਹਨਾਂ ਨੇ ਚਲੋ ਰੌਲਾ ਪਾ ਅਸੀਂ ਅਜੇ ਕੋਈ ਗੱਲ ਨਹੀਂ ਦੁਬਾਰਾ ਢਾਤੀਆਂ ਸੀ ਗਿਆ ਉੱਥੇ ਅਸੀਂ ਕੰਦ ਕਰਤੀ ਪੰਚਾਇਤ ਨੇ ਕੰਦ ਕੱਢ ਕੇ ਰੌਣਾ ਗੇਟ ਲਾਦਾ ਵੀ ਇਹ ਅਲੱਗ ਹੈਗੀਆਂ ਮਾਤਾ ਰਾਣੀਆਂ ਇੱਥੋਂ ਇਹਨੂੰ ਅਲੱਗ ਕੰਦ ਕੱਢ ਦਿੰਦੇ ਆ ਬਿਲਕੁਲ ਅੱਜ ਇਹਨੇ ਕੱਲ ਫੇਰ ਉਹੀ ਹਰਕਤ ਦੁਬਾਰਾ ਤੋਂ ਕੀਤੀ ਮਾਤਾ ਰਾਣੀਆਂ ਚੱਕ ਚੱਕ ਕੇ ਕਿਤੇ ਹੋਰ ਸ਼ਿਫਟ ਕਰਨ ਲੱਗੇ ਬਿਤੇ ਜਿਹੜੀਆਂ ਇਹ ਮਾਤਾ ਰਾਣੀ ਵਾਲੀ ਜਗ੍ਹਾ ਹੈਗੀ ਐ ਇਹ ਪਿੰਡ ਦੀ ਪੰਚਾਇਤੀ ਜਗ੍ਹਾ ਹੈਗੀ ਆ ਜਾਂ ਗੁਰਦੁਆਰੇ ਦੀ ਜਗ੍ਹਾ ਚਾਂਦੀ ਇਹ ਨਹੀਂ ਜੀ ਇਹ ਗੁਰਦੁਆਰੇ ਦੀ ਜਗ੍ਹਾ ਨਹੀਂ ਮਾਤਾ ਰਾਣੀਆਂ ਦੇ ਨੌਤੇ ਫਰਦ ਘਟੀ ਆ ਮਾਤਾ ਜਿਵੇਂ ਗੁਰਦੁਆਰੇ ਸਾਹਿਬ ਦੇ ਪਹਿਲਾਂ ਦਿਨੇ ਇਹ ਮਾਤਰਾਣੀਆਂ ਦੀ ਜਗਾ ਕੱਟੀ ਵੀ ਹੈ ਇਹ ਨਜਾਇਜ਼ ਕਬਜ਼ਾ ਕਰਨ ਇਹ ਨਜਾਇਜ਼ ਉੱਤੇ ਨਾ ਕੰਦ ਧਾਕੇ ਗੁਰਦੁਆਰੇ ਕੰਦ ਧਾਕੇ ਇਹ ਮਾਤਰਾਣੀਆਂ ਤੇ ਨਜਾਇਜ਼ ਕਬਜ਼ਾ ਕਰਨ ਨੂੰ ਕਹਿ ਰਿਆ ਸੀਗਾ ਇਹ ਦੋ ਵਾਰ ਇਹਨੇ ਬਾਹਰ ਲੋ ਬੰਦੇ ਬਲਾਵ ਲਾ ਕੇ ਕੰਦ ਧਾਕੇ ਮਾਤਰਾਣੇ ਨੂੰ ਚੱਕਣ ਦੀ ਕੋਸ਼ਿਸ਼ ਕੀਤੀ ਤੇ ਪਿੰਡ ਦੇ ਲੋਕਾਂ ਨੇ ਆ ਕੇ ਪਿੰਡ ਦੇ ਰੌਲਾ ਪਾ ਲਿਆ ਆਪ ਦਾ ਮਾਤਰਾਣੀਆਂ ਨੇ ਉੱਥੇ ਰੱਖ ਰਵਾਇ ਰੱਖਣ ਪ੍ਰਸ਼ਾਸਨ ਵੱਲੋਂ ਤੁਹਾਨੂੰ ਕੀ ਸਹਿਯੋਗ ਮਿਲੇ ਜੀ ਸਾਨੂੰ ਪ੍ਰਸ਼ਾਸਨ ਵੱਲੋਂ ਤੇ ਕਿਹਾ ਗਿਆ ਵੀ ਇਹਨੂੰ ਐਸੀ ਗੁਰਦੁਆਰੇ ਸਾਹਿਬ ਤੋਂ ਬਾਹਰ ਕੱਢਦੇ ਆ ਤੇ ਸਾਡੇ ਗੁਰਦੁਆਰਾ ਸਾਹਿਬ ਨੂੰ ਅਸੀਂ ਆਜ਼ਾਦ ਕਰਾ ਰਹੇ ਹਾਂ ਇਹ ਮੰਨ ਗਏ ਇਹ ਕਹਿੰਦੇ ਵੀ ਸਾਰੀ ਖਰਚੋ ਛੱਡਵਾ ਦੇ। ਹਾਂ ਜੀ ਸਰ ਇੱਕ ਮਸਲਾ ਆਇਆ ਹੈ ਅਨਜ਼ੀਕੀ ਪਿੰਡ ਤੋਂ ਕਿ ਮਤਲਬ ਉਹ ਮਦਾਨ ਵਾਲੀ ਮਾਤਾ ਦਾ ਟਾਊਨ ਦਾ ਜਿਹੜਾ ਚੱਕਰ ਪਿਆ ਸੀਗਾ ਕਿਸੇ ਗੁਰਦੁਆਰੇ ਦੇ ਹੈੱਡ ਗ੍ਰੰਥੀ ਨਾਲ ਉਹਦਾ ਇਹ ਸਰ ਕੱਲ ਮੈਟਰ ਆਇਆ ਜੀ ਧਿਆਨ ਦੇ ਵਿੱਚ ਇਹ ਪਿੰਡ ਦੇ ਜਿਹੜੇ ਮੋਤਵਰ ਵਿਅਕਤੀ ਨੇ ਪੰਚਾਇਤ ਹੈ ਉਹਨਾਂ ਨੇ ਮਤਾ ਪਾਇਆ ਇੱਕ ਵੀ ਜਿਹੜਾ ਮਨਜੀਤ ਸਿੰਘ ਗ੍ਰੰਥੀ ਹੈ ਵੀ ਇਹਨੂੰ 25 ਸਾਲ ਹੋ ਗਏ ਹੁਣ ਇਹ ਅਸੀਂ ਹੋਰ ਨਵਾਂ ਲਾਉਣਾ ਗ੍ਰੰਥੀ ਸਿੰਘ ਤੇ ਮੜਾ ਮੋਟਾ ਮੁੰਡਾ ਨਾਲ ਕਲੋਸ ਗਿੱਲਾ ਹੋਊਗਾ ਜੀ ਇਸੇ ਕਰਕੇ ਉਹਨੂੰ ਅੱਜ ਚੌਕੀ ਬੁਲਾ ਕੇ ਮਤੇ ਦੀ ਉਹ ਕਿ ਦੱਸਿਆਗੇ ਮਤੇਵਾਰੀ ਕਿ ਉਹਨੇ ਮੰਨਿਆ ਵੀ ਅਸੀਂ ਮੈਂ ਚਲਾ ਜਾਣਾ ਨਹੀਂ ਇਹ ਤਾਂ ਹੋ ਗਿਆ ਬਾਹਰ ਜਾਣ ਦੀਆਂ ਗੱਲਾਂ ਇੱਕ ਉਹਨੇ ਕੋਈ ਧਾਰਮਿਕ ਜਗਾ ਸੀਗੀ ਪਿੰਡ ਦੀ ਉਹਨੂੰ ਤਾਂ ਉਹਦੀ ਕੋਸ਼ਿਸ਼ ਵੀ ਕੀਤੀ ਗਈ ਨਹੀਂ ਉਹ ਕੰਦੀ ਕੰਦ ਸਾਂਝੀ ਹੈ ਜੀ ਗੁਰਦੁਆਰੇ ਦੀ ਜਗਾ ਉਹਨੇ ਗਲਤੀ ਮੰਨ ਲਈ ਆਪਣੀ ਤੇ ਕਹਿ ਰਿਹਾ ਵੀ ਮੈਂ ਦੁਬਾਰੋਂ ਉਹ ਕੰਦ ਬਣਵਾ ਦੇਣਾ 我的意思。